ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤਿੰਨ ਪਿਸਤੌਲ ਸਮੇਤ ਦਸ ਜਿੰਦਾ ਰੌਂਦ ਅ, ਸਮੇਤ ਮੋਟਰਸਾਈਕਲ ਮਾਰਕਾ ਪਲਸਰ ਕਾਲਾ ਰੰਗ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਉਹਨਾਂ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਿਤੀ ਅਠਾਈ ਨਵੰਬਰ ਵੀਹ ਸੌ ਪੱਚੀ ਨੂੰ ਏਐਸਆਈ ਨਿਰਮਲ ਸਿੰਘ ਸੀਆਈ ਸਟਾਫ ਸਾਥੀ ਕਰਮਚਾਰੀਆਂ ਨਾਲ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਬੱਸ ਸਟੈਂਡ ਢਾਹਾਂ ਕਲੇਰਾਂ ਢਾਹਾਂ ਨੇੜੇ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਹਾਜ਼ਰ ਸੀ ਤਾਂ ਮੁਖਬਰ ਖਾਸ ਨੇ ਏਐਸਆਈ ਨੂੰ ਇਸ ਸੰਬੰਧੀ ਇਤਲਾਹ ਦਿੱਤੀ। ਏਐਸਆਈ ਨਿਰਮਲ ਸਿੰਘ ਨੇ ਅਸਲਾ ਐਕਟ ਥਾਣਾ ਸਦਰ banga ਦਾ ਰਜਿਸਟਰਡ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ। ਦੌਰਾਨੇ ਤਫਤੀਸ਼ ਬਾਹਦ ਪੁਲੀ ਪਿੰਡ ਕਲੇਰਾਂ ਤੋਂ ਲਵਪ੍ਰੀਤ ਸਿੰਘ ਪੁੱਤ ਮਾਹੀ ਪੁੱਤਰ ਰਾਮ ਲਾਲ ਵਾਸੀ ਪਿੰਡ ਜੰਡਿਆਲਾ ਥਾਣਾ ਸਦਰ banga, ਯੁਵਰਾਜ ਉਰਫ ਜੋਵੀ ਪੁੱਤਰ ਵਿਨੋਦ ਕੁਮਾਰ ਵਾਸੀ ਪਿੰਡ ਜੰਡਿਆਲਾ, ਨਵਜੋਤ ਸਿੰਘ ਉਰਫ ਜੋਤ ਪੁੱਤਰ ਸੁੱਚਾ ਸਿੰਘ ਵਾਸੀ ਖਟਕੜ ਖੁਰਦ ਨੂੰ ਸਮੇਤ ਮੋਟਰਸਾਈਕਲ ਨੰਬਰੀ ਪੀ ਵੀ ਬੱਤੀ ਸਤਾਸੀ ਸਤਾਹਠ ਮਾਰਕਾ ਪਲਸਰ ਕਾਲਾ ਰੰਗ ਸਮੇਤ ਕਾਬੂ ਕਰਕੇ ਦੋਸ਼ੀ ਲਵਪ੍ਰੀਤ ਪਾਸੋਂ ਇੱਕ ਪਿਸਤੌਲ ਬਿਨਾਂ ਮਾਰਕਾ ਸਮੇਤ ਮੈਗਜ਼ੀਨ, ਚਾਰ ਜਿੰਦਾ ਰੌਂਦ, ਦੋਸ਼ੀ ਯੁਵਰਾਜ ਉਰਫ ਜੁਵੀ ਪਾਸੋਂ ਇੱਕ ਪਿਸਤੌਲ ਬਿਨਾਂ ਮਾਰਕਾ ਮੈਗਜ਼ੀਨ, ਤਿੰਨ ਜਿੰਦਾ ਰੌਂਦ, ਦੋਸ਼ੀ ਲਵ ਨਵਜੋਤ ਸਿੰਘ ਉਰਫ ਜੋਤੀ ਪਾਸੋਂ ਇੱਕ ਪਿਸਤੌਲ ਕਾਲਾ ਰੰਗ ਅਤੇ ਸਿਲਵਰ ਸਮੇਤ ਮੈਗਜ਼ੀਨ, ਤਿੰਨ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਇਹਨਾਂ ਵਿੱਚੋਂ ਇੱਕ ਪਿਸਤੌਲ ਜੋ ਦੋਸ਼ੀ ਨਵਪ੍ਰੀਤ ਪਾਸੋਂ ਬਰਾਮਦ ਕੀਤਾ ਗਿਆ ਹੈ। ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਪੁੱਛਗਿੱਛ ਦੌਰਾਨ ਲਵਪ੍ਰੀਤ ਮਾਹੀ ਨੇ ਮੰਨਿਆ ਕਿ ਉਸਨੇ ਇਹ ਕੰਮ ਮਲਕੀਤ ਸਿੰਘ ਮਾ ਮਲਕੀਤ ਮਹਿਮੀ ਹਾਲ ਵਾਸੀ ਯੂਕੇ ਤੇ ਪਰਵਿੰਦਰ ਸਿੰਘ ਉਰਫ ਪ੍ਰਭੂ ਦੇ ਕਹਿਣ ਤੇ ਕੀਤਾ ਹੈ, ਜੋ ਇਹਨਾਂ ਨੇ ਬਾਕੀ ਦੋਸ਼ੀਆਂ ਰਾਹੀਂ ਫਿਰੌਤੀ ਦਾ ਪੈਸਾ ਇਕੱਠਾ ਕਰਕੇ ਇਸ ਦੀ ਵਰਤੋਂ ਆਤੰਕੀ ਗਤੀਵਿਧੀਆਂ ਵਿੱਚ ਕਰਨੀ ਸੀ। ਲਵਪ੍ਰੀਤ ਮਾਹੀ ਨੇ ਆਪਣੇ ਦੋਸਤ ਯੁਵਰਾਜ ਸਿੰਘ ਉਕਤ ਸਮੇਤ ਪਿੰਡ ਮਜਾਰੀ ਲਾਗੇ ਉਸ ਦੇ ਕਿਸੇ ਵਾਕਿਫਕਾਰ ਤੋਂ ਇੱਕ ਪਿਸਤੌਲ, ਚਾਰ ਰੌਂਦ ਲਿਆਂਦੇ ਸਨ। ਮਿਤੀ ਬਾਈ ਨਵੰਬਰ ਵੀਹ ਸੌ ਪੱਚੀ ਨੂੰ ਉਸਨੇ ਮਲਕੀਤ ਮਹਿਮੀ ਹਾਲ ਵਾਸੀ ਯੂਕੇ ਦੇ ਕਹਿਣ ਤੇ ਆਪਣੇ ਦੋਸਤ ਨਵਜੋਤ ਸਿੰਘ ਉਰਫ ਜੋਤ ਉਕਤ ਨਾਲ ਪਿੰਡ ਕਾਹਮਾ ਲਾਗੇ ਜੋ ਮਿੱਟੀ ਵਿੱਚ ਦੱਬੇ ਹੋਏ ਸਨ ਪਿਸਤੌਲ ਅਤੇ ਵੀਹ ਜਿੰਦਾ ਰੌਂਦ ਲਿਆਂਦੇ। ਮਲਕੀਤ ਸਿੰਘ ਹਾਲ ਵਾਸੀ ਯੂਕੇ ਦੇ ਕਹਿਣ ਤੇ ਹੀ ਉਸਨੇ ਮਿਤੀ ਛੱਬੀ ਸਤਾਈ ਨਵੰਬਰ ਵੀਹ ਸੌ ਪੱਚੀ ਰਾਤ ਨੂੰ ਆਪਣੇ ਦੋਸਤ ਅਤੇ ਮੁਕੱਦਮਾ ਦੇ ਦੋਸ਼ੀ ਜਸਪ੍ਰੀਤ ਬੈਂਸ ਉਰਫ ਜੱਸੀ ਉਕਤ ਨਾਲ ਮਿਲ ਕੇ ਉਸਦੇ ਮੋਟਰਸਾਈਕਲ ਮਾਰਕਾ ਸਪਲੈਂਡਰ ਤੇ ਸਵਾਰ ਹੋ ਕੇ ਫੈਕਟਰੀ ਸ਼ੰਕਰਦਾਸ ਨੇੜੇ ਰੇਲਵੇ ਫਾਟਕ ਬਹਿਰਾਮ ਪੁੱਜ ਕੇ ਰਾਤ ਕਰੀਬ ਢਾਈ ਵਜੇ ਫੈਕਟਰੀ ਦੇ ਗੇਟ ਵਿੱਚ ਗੋਲੀਆਂ ਚਲਾਈਆਂ, ਜਿਸ ਦੇ ਬਦਲੇ ਮਲਕੀਤ ਮਹਿਮੀ ਹਾਲ ਵਾਸੀ ਯੂਕੇ ਨੇ ਫੈਕਟਰੀ ਮਾਲਕ ਪਾਸੋਂ ਫਿਰੌਤੀ ਲੈਣੀ ਸੀ। ਦੌਰਾਨੇ ਰਿਮਾਂਡ ਦੋਸ਼ੀਆਂ ਪਾਸੋਂ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ।
ਗੈਂਗਸਟਰਸ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ nawanshahr ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਾਡੀ C I A the team under the supervision of S P D, ਇਹਨਾਂ ਨੇ ਇਨੀਸ਼ੀਅਲੀ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਨਾਮ ਸੀਗੇ ਲਵਪ੍ਰੀਤ, ਯੁਵਰਾਜ ਤੇ ਨਵਜੋਤ। ਇਹਨਾਂ ਦੇ ਕੋਲੋਂ ਸਾਨੂੰ ਤਿੰਨ ਤੀਹ ਬੋਰ ਦੇ ਪਿਸਟਲ, ਦਸ ਰਾਊਂਡ ਤੇ ਇੱਕ ਕਾਲੀ ਪਲਸਰ ਮਿਲੀ। ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਈ, ਉਹਦੇ ਤੋਂ ਇਹ ਗੱਲ ਕਲੀਅਰ ਹੋਈ ਕਿ ਇਹ ਜੋ ਬੰਦੇ ਹੈਗੇ ਹੈ, ਕਿ ਇੱਕ ਮਲਕੀਤ ਨਾਮ ਦਾ ਬੰਦਾ ਹੈਗਾ ਜੰਡਿਆਲੇ ਪਿੰਡ ਦਾ, ਉਹਦੇ ਕਹਿਣ ਤੇ ਆਪਰੇਟ ਕਰ ਰਹੇ ਸੀ। ਇਹ ਜੋ ਹੈ ਛੱਬੀ ਸਤਾਈ ਦੀ ਰਾਤ ਨੂੰ ਬਹਿਰਾਮ ਦੇ ਵਿੱਚ ਗੋਲੀਆਂ ਚਲਾ ਕਰ ਆਏ ਸੀ ਇੱਕ ਫੈਕਟਰੀ ਦੇ ਬਾਹਰ, ਜਿਹਦੇ ਜਿਹਨੂੰ ਐਕਸਟੋਰਸ਼ਨ ਕਾਲਸ ਜੋ ਹੈ ਮਲਕੀਤ ਵੱਲੋਂ ਜਾਰੀ ਸੀ। ਇਹਨਾਂ ਦੇ ਤਾਰ ਜੋ ਹੈਗੇ ਹੈ ਬੀਕੇਆਈ ਟੈਰਰ ਮੋਡਿਊਲ ਨਾਲ ਜੁੜਦੇ ਹੈ, ਜਿਨ੍ਹਾਂ ਦੇ ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਸਪਲਾਈ ਕੀਤੇ। ਇਹ ਜੋ ਪੈਸੇ ਇਕੱਠੇ ਕਰਨੇ ਸੀ ਇਹਨਾਂ ਨੇ ਇਹਨਾਂ ਨੇ ਆਗੇ ਟੈਰਰ ਫਾਈਨਾਂਸਿੰਗ ਕਰਕੇ ਔਰ ਟੈਰਰਿਸਟ ਐਕਟੀਵਿਟੀਜ਼ ਨੂੰ ਜੋ ਅੰਜਾਮ ਦੇਣਾ ਸੀ। ਇਹ ਸਾਰੇ ਕੰਮ ਦੇ ਵਿੱਚ ਜਸਪ੍ਰੀਤ ਬੈਂਸ, ਜੋ ਕਿ ਮਲਕੀਤ ਦੇ ਫਾਦਰ ਹੈਗੇ, ਉਹ ਵੀ ਇਨਵੋਲਵਡ ਸੀਗਾ। ਉਹਨੂੰ ਵੀ ਨਾਮਜ਼ਦ ਕਰਕੇ ਉਹਦੀ arrest ਪਾਈ ਗਈ ਹੈ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਜੋ ਹੈਗੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ ਕੁ ਮਾਮਲੇ ਦਰਜ ਹੈ ਤਿੰਨੋਂ ਮੁਲਜ਼ਮ ਤੇ, ਲਵਪ੍ਰੀਤ, ਯੁਵਰਾਜ?
ਇਹ ਜੋ ਲਵਪ੍ਰੀਤ, ਯੁਵਰਾਜ ਔਰ ਨਵਜੋਤ ਹੈਗੇ ਹੈ ਜੀ, ਇਹ ਪੁਰਾਣੇ ਸਨੈਚਰਸ ਵੀ ਰਹੇ ਹੈ ਤੇ ਇਹ ਪਹਿਲੇ ਸੀ ਕ੍ਰਾਈਮ ਦੇ ਵਿੱਚ ਇਨਵੋਲਵਡ ਹੈਗੇ ਹੈ ਤੇ ਇਹਨਾਂ ਦਾ ਲਿੰਕ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਕਿਵੇਂ ਬਣਿਆ, ਉਹਦੀ ਪੜਤਾਲ ਚੱਲ ਰਹੀ ਹੈ ਤੇ ਉਹ ਜਿਵੇਂ ਜਿਵੇਂ ਸਾਹਮਣੇ ਆਏਗਾ, ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ।
ਅ, ਕਿਸ ਗਰੁੱਪ ਦੇ ਨਾਲ ਸੰਬੰਧ ਹੈ ਇਸ ਦਾ?
ਇਹਨਾਂ ਦਾ ਜੀ ਜੋ ਹਲੇ ਜੋ ਤਾਰ ਜੁੜ ਰਹੇ ਉਹ ਬੀਕੇਆਈ ਗਰੁੱਪ ਦੇ ਨਾਲ, ਬੱਬਰ ਖਾਲਸਾ ਗਰੁੱਪ ਦੇ ਨਾਲ ਜੁੜ ਰਹੇ ਤੇ ਆਗੇ ਜੋ ਹੈ ਤਫਤੀਸ਼ ਜਾਰੀ ਹੈ ਜੀ।
ਰਿਕਵਰੀ ਕੀ ਕੀ ਹੋਇਆ ਸਰ?
ਸਰ, ਇਹਨਾਂ ਕੋਲ ਪਿਸਟਲ ਕਿਹੜੇ ਫੜੇ ਹੋਏ ਜੀ?
ਇਹਨਾਂ ਕੋਲ ਮੇਡ ਇਨ ਪਾਕਿਸਤਾਨ ਪਿਸਤਲ ਵੀ ਫੜੇ ਹੋਇਆ ਜੀ ਤੇ ਤੀਹ ਬੋਰ ਦੇ ਤਿੰਨ ਪਿਸਤਲ ਹੈਗੇ ਆ, ਜੋ ਕਿ ਇਹਨਾਂ ਦਾ ਸਟੈਂਡਰਡ ਜੋ ਇੱਕ ਡ੍ਰੌਪ ਮੈਕੈਨਿਜ਼ਮ ਹੁੰਦਾ ਹੈ ਕਿ ਗਾਰਡ ਮਿੱਟੀ ਵਿੱਚ ਗੜ ਜਾਂਦੇ ਤੇ ਦੂਜੀ ਟੀਮ ਆ ਕੇ ਲੈ ਜਾਂਦੀ ਹੈ, ਤਾਂ ਕਿ ਇਹਨਾਂ ਦੇ ਆਪਸ ਵਿੱਚ ਕੰਟੈਕਟ ਨਾ ਹੋ ਸਕੇ ਤੇ ਜੋ ਨੈਟਵਰਕ ਹੈਗਾ ਉਹ ਲਿਮਿਟਿਡ ਤਰੀਕੇ ਨਾਲ ਖੁੱਲੇ ਜੇਕਰ ਕੋਈ ਵੀ arrest ਹੁੰਦਾ। ਇਹ ਇਹੋ ਜਿਹੇ ਮੈਕੈਨਿਜ਼ਮ ਦੇ ਨਾਲ ਇਹਨਾਂ ਨੇ ਵੈਪਨਸ ਵਗੈਰਾ ਚੱਕੇ ਸੀ ਤੇ ਜੋ ਕਿੱਥੋਂ ਚੱਕੇ ਇਹਨਾਂ ਨੇ, ਬਾਕੀ ਸਾਰੀ ਸੀਸੀਟੀਵੀ ਫੁਟੇਜਸ ਵਗੈਰਾ ਅਸੀਂ ਦੇਖ ਹੀ ਰਹੇ ਹਾਂ।
ਕੋਈ ਕਾਰਤੂਸ ਮਿਲੀ ਹੈ?
ਹਾਂਜੀ, ਇਹਨਾਂ ਦੇ ਕੋਲੋਂ ਸਾਨੂੰ ਦਸ ਰਾਊਂਡ ਮਿਲੇ ਜੀ, ਦਸ ਇਹ ਚਲਾ ਚੁੱਕੇ ਹਾਂ ਆਲਰੇਡੀ ਤੇ ਇਹਨਾਂ ਨੇ ਫੈਕਟਰੀ 'ਤੇ ਵੀ ਫਾਇਰਿੰਗ ਕੀਤੀ ਸੀ ਤੇ ਉੱਥੇ ਰਿਪੋਰਟ ਨਹੀਂ ਹੋਈ ਸੀ। ਬਾਅਦ ਦੇ ਵਿੱਚ ਜਦੋਂ ਅਸੀਂ ਪਤਾ ਕਰਾਇਆ, ਉਹਨਾਂ ਨੂੰ ਲੱਗਿਆ ਕਿ ਜੀ ਰਾਤੀ ਐਵੇਂ ਕਈ ਪਟਾਕੇ ਪਟੂਕੇ ਚਲੇ ਹੋਣੇ, ਕੋਈ ਫੰਕਸ਼ਨ ਚੱਲ ਰਿਹਾ ਸੀ ਉਹਦੇ ਕਰਕੇ। ਬਟ ਜੋ ਸਾਰੀ ਗੱਲ ਹੈ ਉਹ ਹੁਣ ਆਫਟਰ ਇਨਵੈਸਟੀਗੇਸ਼ਨ ਕਲੀਅਰ ਹੋਈ ਹੈ ਕਿ ਐਕਸਟੋਰਸ਼ਨ ਕਾਲ ਸੀਗੀ ਤੇ ਇਹਨਾਂ ਨੇ ਆਗੇ ਟੈਰਰ ਮੋਡਿਊਲ ਜੋ ਹੈ ਉਹਨੂੰ ਫਾਈਨਾਂਸ ਕਰਨਾ ਸੀ, ਉਹਦੇ ਲਈ ਪੈਸੇ ਇਕੱਠੇ ਕਰਦੇ ਪਏ ਸੀ।
ਔਰ ਵੀ ਕੋਈ ਬੰਦੇ ਨਾਲ ਜੁੜੇ ਨਾ ਤਿੰਨ ਤਿੰਨ ਤੋਂ ਇਲਾਵੇ?
ਹਾਲੇ ਜੀ ਔਰ ਬੰਦੇ ਇਹਨਾਂ ਦੇ ਵਿੱਚ ਹੈਗੇ ਹੈ, ਬਟ ਅਸੀਂ ਨਾਮ ਡਿਸਕਲੋਜ਼ ਨਹੀਂ ਕਰਾਂਗੇ because invest again raid routes ਚੱਲ ਰਹੀ ਹੈ ਤੇ ਆਗੇ ਪ੍ਰੋਸੀਜਰ ਚੱਲ ਰਿਹਾ।
ਪਹਿਲਾਂ ਵੀ ਸਰ ਇਹਨਾਂ ਤੇ ਮਾਮਲੇ ਦਰਜ ਹੋ ਕੋਈ?
ਹਾਂ, ਪੁਰਾਣੇ ਸਨੈਚਿੰਗ ਦੇ ਮਾਮਲੇ ਦਰਜ ਹੈਗੇ ਇਹਨਾਂ ਤੇ ਜੀ।
ਸਰ, ਬਰਾਮ ਜਿਸ ਤੇ ਗੋਲੀ ਚੱਲੀ ਹੈ, ਜਿਸ ਮੁੰਡੇ ਤੇ, ਉਹ ਚੱਕ ਬਿਲਗਾਂ ਦਾ ਹੈ। ਉਹਨਾਂ ਦਾ ਕੀ ਨਾਮ ਆ ਜਿਨ੍ਹਾਂ ਤੇ ਗੋਲੀ ਚੱਲੀ ਹੈ?
ਨਹੀਂ ਜੀ, ਅਸੀਂ we don't want to disclose their identities. ਅਸੀਂ ਆਇਡੈਂਟੀਟੀਜ਼ ਨੂੰ ਰੱਖਣਾ ਚਾਹੁੰਦੇ ਐਜ਼ ਡਿਸਕਰੀਟ, ਤਾਂ ਕਿ ਉਹਨਾਂ ਤੇ ਔਰ ਆਗੇ ਜਾ ਕੇ they are not targeted, ਤਾਂ ਉਹ ਵੱਖਰਾ ਤੁਹਾਡੇ ਨਾਲ ਚੱਲ।
ਰਿਮਾਂਡ
ਸਰ, ਇਹ ਵੀ ਦੇਖਿਆ ਜਾ ਰਿਹਾ ਸੀ ਕਿ ਇਹਨਾਂ ਦਾ ਜਿਹੜਾ ਜਿਹੜੀ ਬ- ਫਗਵਾੜਾ ਵਿਖੇ ਗੋਲੀकांड ਹੋਇਆ, ਉਹ ਉਹ ਨੌਜਵਾਨ ਇਹਨਾਂ ਨਾਲ ਵੀ ਸੰਬੰਧਿਤ ਦੱਸੇ ਜਾ ਰਹੇ, ਉਹਨਾਂ ਨਾਲ ਕੋਈ ਸੰਬੰਧ ਹੈ?
ਜੀ, ਇਹ again this was brought up, ਇਹ ਇਨਵੈਸਟੀਗੇਸ਼ਨ ਦੌਰਾਨ ਆਇਆ ਸੀ, ਬਟ ਅਗੇਨ ਉਹ ਵੈਰੀਫਾਈਡ ਨਹੀਂ ਹੈਗੀ। ਵੈਰੀਫਾਈ ਅਸੀਂ ਕਰ ਰਹੇ ਤੇ ਉਹਦੇ ਹਿਸਾਬ ਨਾਲ ਹੀ ਆਗੇ ਉਹਨੂੰ ਲੈ ਕੇ ਚੱਲਾਂਗੇ।
ਰਿਮਾਂਡ ਲਿਆ ਜਾ ਰਿਹਾ ਸਰ ਇਹਨਾਂ ਤੇ?
ਹਾਂ, ਇਹਨਾਂ ਦਾ ਤਿੰਨ ਦਿਨ ਦੇ ਰਿਮਾਂਡ ਅਸੀਂ ਲੈ ਚੁੱਕੇ ਹਾਂ। ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਤੋਂ ਬਾਅਦ ਮਿਸਲ ਕੰਪਲੀਟ ਕਰਕੇ ਉਹਦੇ ਹਿਸਾਬ ਨਾਲ ਰੇਡਸ ਕੀਤੀਆਂ ਜਾਣਗੀਆਂ।
ਇਹ ਲੋਕਲ ਹੈ ਸਰ ਸਾਰੇ ਇੱਥੇ?
ਇਹ ਸਾਰੇ ਪੰਜਾਬੀ ਮੁੰਡੇ ਆਪਣੇ?
ਇਹ ਸਾਰੇ ਜੰਡਿਆਲੇ ਦੇ ਹੈਗੇ ਆ ਜੀ।
ਸਾਰੇ ਸਾਰੇ।
ਨਹੀਂ, ਬੱਬਰ ਖਾਲਸਾ ਦੇ ਅੱਗੇ ਤਾਂ ਅਹ, ਕਿਸ ਤਰੀਕੇ ਇਹ ਮੁੰਡਿਆਂ ਨੂੰ ਮਤਲਬ ਲਿੰਕ ਦੇ ਵਿੱਚ ਰਹਿ ਰਹੇ ਆ?
ਨਸ਼ੇ ਦੇ ਨਾਲ ਇਨਵੋਲਵ ਹੈ ਜੀ ਇਹਨਾਂ ਦੇ?
ਇਹਨਾਂ ਦੇ ਨਾਲ ਜੋ ਵੈਪਨ ਸਪਲਾਈ ਦਾ ਸੀਗਾ ਤੇ ਜੋ ਮਲਕੀਤ ਹੈਗਾ, ਮਲਕੀਤ ਦੇ ਲਿੰਕਸ ਅੱਗੇ ਜੁੜਦੇ ਆ ਵਿਦ ਟੈਰਰਿਸਟ ਆਰਗੇਨਾਈਜੇਸ਼ਨਸ ਜੀ, ਤੇ ਉੱਥੋਂ ਜੋ ਹੈ ਇੱਥੋਂ ਕਲੀਅਰ ਹੁੰਦਾ ਹੈ ਕਿ ਇਹਨਾਂ ਦੇ ਲਿੰਕਸ ਹੈ, they are in touch with B K I। ਤੇ ਜੋ ਨਾਮ ਹੈਗੇ ਐਗਜ਼ੈਕਟ, ਉਹ ਅਸੀਂ ਹੁਣ ਸਿੰਸ ਤਫਤੀਸ਼ ਚੱਲਦੀ ਪਈ ਹੈ, ਅਸੀਂ ਨਾਮ ਨਹੀਂ ਲੈਣਾ ਚਾਹ ਰਹੇ, ਬਟ ਅਦਰਵਾਈਜ਼ ਜੋ ਸਾਡੀ ਹਾਲ ਤੱਕ ਦੀ ਵੈਰੀਫਾਈਡ ਤਫਤੀਸ਼ ਹੈਗੀ ਹੈ, ਉਹ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ ਜੀ।
ठीक ठीक।